ਸਿੱਖ ਵਪਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਆ, ਉਸ ਦਾ ਕਤਲ ਕਰ ਦਿੱਤਾ ਗਿਆ। ਸਿੱਖ ਵਪਾਰੀ ਦਾ ਕਤਲ ਕੀਤਾ ਗਿਆ ਆ ਕੈਨੇਡਾ ਦੇ ਵਿੱਚ ਜਿਹੜਾ ਆ ਉਸਦੇ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਉਸਦੇ ਕੋਲੋਂ ਐਕਸਟੋਰਸ਼ਨ ਮਨੀ ਜਿਹੜੀ ਹੈ ਉਹ ਮੰਗੀ ਜਾ ਰਹੀ ਸੀ, ਰੰਗਦਾਰੀ ਮੰਗੀ ਜਾ ਰਹੀ ਸੀ। ਉਸਦੇ ਜੋ ਰਿਸ਼ਤੇਦਾਰ ਆ ਉਹਨਾਂ ਨੇ ਦੱਸਿਆ ਕਿ ਉਸਦੇ ਕੋਲੋਂ ਅ, ਕਈ ਸਾਰੇ ਉਸਨੂੰ ਥ੍ਰੈਟ ਕਾਲਸ ਆਏ ਸਨ ਤੇ ਲਗਾਤਾਰ ਫਿਰੌਤੀ ਉਸਦੇ ਕੋਲੋਂ ਮੰਗੀ ਜਾ ਰਹੀ ਸੀ, ਜਿਸ ਦੇ ਬਾਅਦ ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਬਦਮਾਸ਼ਾਂ ਦੇ ਵੱਲੋਂ ਉਸਦਾ ਐਨਕਾਊਂਟਰ ਕਰ ਦਿੱਤਾ ਗਿਆ। ਸਿੱਧੇ ਤੌਰ ਤੇ ਕਹਿ ਸਕਦੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰੀਆਂ, ਜਿਸ ਦੇ ਬਾਅਦ ਮੌਕੇ ਦੇ ਉੱਤੇ ਉਸ ਸਿੱਖ ਵਪਾਰੀ ਦੀ ਜਾਨ ਚਲੀ ਗਈ ਹੈ। ਕੈਨੇਡਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਉੱਤਰਾਖੰਡ ਦੇ ਬਾਜਪੁਰ ਦਾ ਰਹਿਣ ਵਾਲਾ ਸੀਗਾ ਇਹ ਅ, ਜਿਹੜਾ ਆ ਹਰਜੀਤ ਸਿੰਘ ਢੱਠ, ਅ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਮੌਕੇ ਤੇ ਇਸ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ। ਕੈਨੇਡਾ ਦੇ ਵਿੱਚ ਜਿਹੜਾ ਇਹ ਆਪਣਾ ਟਰੱਕਿੰਗ ਸੇਫਟੀ ਦਾ ਬਿਜ਼ਨਸ ਕਰਦਾ ਸੀਗਾ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਕੈਨੇਡਾ ਦੇ ਵਿੱਚ ਅ, ਜਿਹੜਾ ਆ ਬਦਮਾਸ਼ਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅ, ਫਿਰੌਤੀ ਮੰਗੀ ਜਾ ਰਹੀ ਸੀ, ਰੰਗਦਾਰੀ ਇਸ ਦੇ ਕੋਲੋਂ ਅ, ਮੰਗੀ ਜਾ ਰਹੀ ਸੀਗੀ। ਦੱਸ ਦੇਣਾ ਚਾਹੁੰਦੇ ਹਾਂ ਕਿ ਕੈਨੇਡਾ ਦੇ ਮਿਸਿਸਵਾਗਾ ਦੇ ਵਿੱਚ ਇਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਹਰਜੀਤ ਸਿੰਘ ਇਸ ਦਾ ਅ, ਨਾਮ ਦੱਸਿਆ ਜਾ ਰਿਹਾ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਤਾਂ ਲਗਾਤਾਰ ਕੈਨੇਡਾ ਦੇ ਵਿੱਚ ਅ, ਫਿਰੌਤੀ।